ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਆ, ਵਧੀਆ ਵਧੀਆ।
ਕਿਵੇਂ ਚੱਲਦਾ ਕੰਮ ਫਿਰ?
ਹਾਂ, ਵਧੀਆ ਚੱਲੀ ਜਾਂਦਾ ਗੁਰੂ ਰਾਮ।
ਮੌਜ ਲੱਗੀ ਪੂਰੀ?
ਹਾਂਜੀ, ਵਧੀਆ ਵਧੀਆ।
ਵਿਕ ਗਿਆ ਮਾਲ ਪਿਛਲਾ?
ਵਿਕ ਗਿਆ, ਵਿਕ ਗਿਆ ਜੀ। ਘੰਟੇ 'ਚ ਇੱਕ 'ਚ ਹੀ।
ਮਾਲ ਵੀ ਚੰਗਾ ਸੀ ਨਾ?
ਮਾਲ ਵੀ ਚੰਗਾ, ਰੇਟ ਵੀ ਆਪਣੇ ਜਾਇਜ਼।
ਰੇਟ ਵੀ ਹੁਣ ਐਂ ਹੀ ਰੱਖਿਆ ਜੀ।
ਠੀਕ ਆ, ਠੀਕ ਆ ਵੀਰ।
ਫੋਨ ਤਾਂ ਬਹੁਤ ਆ ਜਾਣਾ।
ਬਹੁਤ ਜ਼ਿਆਦਾ ਫੋਨ ਬਾਈ, ਚੱਕੇ ਨਹੀਂ ਜਾਂਦੇ ਆ।
ਅੱਛਾ ਜੀ।
ਹਾਂ, WhatsApp ਤੇ ਰਿਕਾਰਡਿੰਗਾਂ ਪਾਉਂਦੇ ਬਾਈ, ਫੋਨ ਨਹੀਂ ਚੱਕਦਾ ਤੂੰ। ਮੈਂ ਕਿਹਾ ਨਹੀਂ ਚੱਕੇ ਜਾਂਦੇ ਯਾਰ।
ਆ ਫਿਰ ਕੀ ਕਰੇ, ਨਹੀਂ ਚੱਕੇ ਜਾਂਦੇ।
ਕੰਮ ਹੋਰ ਵੀ ਨਾਲ ਘਰ ਦੇ ਕਰਨੇ।
ਬਿਲਕੁਲ ਜੀ। ਤੇ ਅੱਜ ਫਿਰ ਕਿੰਨੇ ਆ ਜੀ?
ਅੱਜ ਆਪਣੇ ਕੋਲੇ ਦੋ ਮੱਝਾਂ, ਇੱਕ ਗਾਂ ਜੀ।
ਦੋ ਮਈਆਂ, ਗਾਂ, ਨਾਲ ਇੱਕ ਕੱਟੀ।
ਨਾਲ ਕੱਟੀ ਹੈ।
ਚਲੋ ਕਰੀਏ ਸ਼ੁਰੂ ਫਿਰ।
ਸ਼ੁਰੂ ਕਰੀਏ।
ਠੀਕ ਹੈ। ਦੂਜਾ ਸੂਆ?
ਹਾਂਜੀ।
ਸੂਈ ਹੈ ਜੀ?
ਸੂਈ ਹੈ ਜੀ, 15-17 ਦਿਨਾਂ ਦੀ ਸੂਈ, ਮਗਰ ਕੱਟਾ ਜੀ।
ਆ ਬੱਚਾ ਜੀ?
ਹਾਂਜੀ, ਇਹ ਬੱਚਾ।
ਠੀਕ ਹੈ। ਹਾਂਜੀ, ਦੁੱਧ ਕਿੰਨਾ ਬਾਈ ਜੀ?
ਦੁੱਧ ਹੋਊਗਾ ਜੀ 9 ਕੁ ਲੀਟਰ ਹੋਊਗਾ।
9 ਕਿਲੋ ਹੈਗਾ ਦੁੱਧ। ਤੇ ਇਹ ਵੀ ਖੋਲੋ। ਦੂਜਾ ਸੂਆ ਨਾ ਜੀ?
ਹਾਂਜੀ, ਦੂਜਾ।
ਲੋ ਜੀ, 9 ਕਿਲੋ ਦੁੱਧ ਤਿਆਰ ਆ ਤੇ ਦੂਜਾ ਸੂਆ, ਸੋਹਣੀ ਝੋਟੀ ਹੈ, ਵੱਡੀ ਝੋਟੀ ਹੈ ਨਾਲੇ।
ਉਸ ਤੋਂ ਬਾਹਰ ਸੀ ਥੋੜਾ ਨਾ ਜੀ ਚ ਲਾਉਣ ਚ ਕੀਤਾ।
ਹਾਂਜੀ ਹਾਂਜੀ, ਬਿਲਕੁਲ। ਆ ਦੇਖ, ਚੁਆ ਚੂ ਬਿਲਕੁਲ ਵਧੀਆ ਜੀ।
ਜਮਾ ਓਕੇ ਆ ਜੀ। ਇਹਨਾਂ ਵੀਰੇ ਨਾ ਅਗਲੇ ਥਣ ਨਾ ਮਾੜਾ ਜਿਹਾ ਸੁਰਾਖ ਜਿਹਾ ਲੱਗਾ ਇਹਦੇ ਨਾਲ, ਦੋ ਧਾਰਾਂ ਜਿਹੀਆਂ ਹੁੰਦੀਆਂ ਜ਼ਿਆਦੀਆਂ।
ਪਰਲੇ ਨਾਲ?
ਹਾਂਜੀ, ਅਗਲੇ ਬਹਿਣੀ।
ਅੱਛਾ, ਠੀਕ, ਉਹਦੇ ਨਾਲ ਹਨਾ?
ਉਹ ਲੱਗਾ ਜੀ।
ਹਾਂ ਹਾਂ, ਥੋੜਾ ਆਂਦੇ ਨੇ ਅਸਰ ਹੋਣਾ।
ਥੋੜਾ ਜਿਹਾ ਹੁੰਦਾ ਜੀ।
ਇਹਦੀ ਬਾਜੀ ਕਿਵੇਂ ਫਿਰ?
ਇਹਦਾ ਜੀ ਮੁੱਲ ਤਾਂ ਕਰਨ ਨੂੰ 75 ਕਰ ਦਈਏ। ਠੀਕ ਆ, ਆਪਾਂ 72,000 ਦੀ ਦੇ ਦਈਏ।
ਠੀਕ ਆ।
ਠੀਕ ਹੈ।
ਜਾਇਜ਼ ਹੀ ਕੰਮ।
ਜਾਇਜ਼ ਹੀ ਕਰਨਾ।
ਜਾਇਜ਼ ਹੀ ਰੱਖਿਓ ਬਸ। ਨਾ, ਨਾ,
ਹੋਰ 1000 ਛੱਡ ਦਾਂਗੇ ਵਿੱਚੋਂ।
ਫਿਰ 71, 70 ਦੀ ਜਾਣ ਦੀ।
70 ਦੀ ਦੇ ਦਾਂਗੇ।
70 ਦੀ ਜਾਣ ਦੇ ਫਿਰ।
70 ਦੀ ਦੇ ਦਾਂਗੇ।
ਜਾਣ ਬਿਲਕੁਲ, ਛੋੜ ਹੀ 100 ਰੁਪਏ ਕਿ ਨਹੀਂ?
ਨਾ ਘਟਾਵੇ ਹੁਣ ਵੀਰ। ਕਰਨੀ 100 ਰੁਪਿਆ।
ਠੀਕ ਆ।
ਹਾਂਜੀ।
ਤੇ ਆਹ ਹੈ ਜੀ?
ਗਾਂ ਵੀ ਆ ਗਈ।
ਇਹ ਵੀ ਸੂਈ ਆ?
ਸੂਈ ਆ ਜੀ, ਆਹ ਬੱਚਾ ਲਿਆ, 15-17 ਦਿਨਾਂ ਦੀ ਸੂਈ ਆ।
ਦੁੱਧ ਬਾਈ ਜੀ?
ਦੁੱਧ 13, 13.5 ਲੀਟਰ ਤਿਆਰ ਹੈ।
ਦੂਜਾ ਸੂਆ ਜੀ?
ਹਾਂਜੀ, ਇਹਦਾ ਮਾੜਾ ਜਿਹਾ ਨਹੁੰ ਜਿਹਾ ਜਿਹੜਾ ਕੱਲ ਨਹੁੰ ਜਿਹੇ ਬਣਾਏ, ਡੰਗ ਜਿਹਾ ਮਾਰਦੀ ਸੀ। ਹਾਂਜੀ। ਕੱਚੇ ਤੇ ਨਹੀਂ ਮਾਰਦੀ, ਇੱਟਾਂ ਤੇ ਮਾੜਾ ਜਿਹਾ ਕਰਦੀ ਹਟ ਜੂ।
ਠੀਕ ਆ।
ਪਹਿਲਣ ਵਹਿੜ ਆਈ।
ਪਹਿਲਾ ਸੂਆ।
ਹਾਂਜੀ।
ਇਹ ਵੀ ਖੋਲੋ। ਲੋ ਜੀ, ਅੱਛਾ, ਪਹਿਲਾ ਸੂਆ ਹੀ ਆ।
ਪਹਿਲਾ ਸੂਆ ਜੀ।
ਪਹਿਲਾ ਸੂਆ ਵਹਿੜ। ਦੁੱਧ ਸਹੀ ਕਿੰਨਾ ਜੀ?
ਸਹੀ 13.5 ਲੀਟਰ ਆਈ।
13.5 ਕਿਲੋ।
ਮੰਨ ਲੈ ਕੋਈ ਵੀ।
ਵੱਛੀ ਮਗਰ, ਵੱਛੀ ਹੈ ਜੀ?
ਵੱਛਾ ਜੀ।
ਵੱਛਾ ਮਗਰ ਆ ਗਿਆ। ਤੇ ਲੋ ਜੀ, ਦੇਖੋ ਸੋਹਣੀ ਵਹਿੜ ਆ, ਦੇਖੋ ਥਣ ਲੇਵਾ ਕਰਾ ਆ। ਥੋੜਾ ਫਿਰ ਨਹੁੰ ਬਣਾਇਆ ਫਿਰ ਕਰਨਾ, ਫਿਰ ਮਾੜਾ ਦਰਦ ਮਹਿਸੂਸ ਕਰਦੀ ਹੋਣੀ ਜੀ।
ਮਾੜਾ ਜਿਹਾ ਕਰ।
ਬਿਲਕੁਲ।
ਚੁਆਈ ਚੁਈ ਬਹੁਤ ਸਾਫ ਵੀਰੇ।
ਠੀਕ ਆ। ਹਾਂਜੀ।
50 ਦੀ ਦੇ ਦਈਏ ਵੀਰੇ।
ਆਪੇ ਹੀ ਕਰ ਦਿਓ ਜਿੰਨੇ ਛੱਡਣੇ।
2000 ਛੱਡ ਦੇ।
48,000।
48 ਦੀ।
ਚਲੋ ਠੀਕ।
ਬਾਕੀ ਮੌਕੇ ਤੇ ਥੋੜਾ ਘਣਾ ਬਾਹਲਾ ਨਹੀਂ ਹੁਣ।
ਕਰ ਦੇ। ਬਿਲਕੁਲ। ਤੇ ਆਹ ਜੀ?
ਇਹ ਵੀ ਆਪਣੇ ਘਰ ਦੀ ਮੱਝ ਆ ਜੀ। ਇਹ ਨਾ ਕਿਸੇ ਵੀਰ ਨੇ ਪਾਈ ਸਾਈ 100 ਰੁਪਿਆ।
ਹਾਂਜੀ।
ਐ ਡੱਕ ਲਾ, ਮੈਂ ਪਰਸੋਂ ਚੌਥ ਲੈ ਜੂ, ਫੌਜੀ ਸੀਗਾ ਬਾਈ।
ਹਾਂ।
ਤੇ ਮਗਰੋਂ ਆਂਹਦਾ ਮੈਂ ਅਸੀਂ ਛੁੱਟੀ ਨਹੀਂ ਮਿਲਦੀ ਮੈਨੂੰ 2 ਮਹੀਨੇ ਹਜੇ।
ਹਾਂ।
ਤੇ ਮੈਂ ਫੜ ਕੇ ਲੈ ਲਊ, ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਅਗਲੀ।
ਚਲੋ ਕੋਈ ਨਹੀਂ, ਜਾਣ ਦਿਓ, ਕੋਈ ਨਹੀਂ।
ਉਹ ਵੀ ਮੱਝ ਆ ਜੀ।
ਹਜੇ ਟਾਈਮ ਲੈਂਦੀ ਹੈ ਨਾ ਜੀ?
ਹਾਂਜੀ, ਟਾਈਮ ਲੈਂਦੀ ਆ, ਬਸ ਰਹਿ ਗਏ ਨੇ 15 ਕੁ ਦਿਨ। ਬਹੁਤ ਸੋਹਣੀ ਤਿਆਰ।
ਤੇ ਇਹਦੀ ਕੀਮਤ ਕਿੰਨੀ ਕੀਤੀ ਸੀ ਉਦੋਂ?
ਲੈਣ ਦੇਣ ਜਿਹੜਾ 70 ਕੀਤਾ।
70,000 ਰੁਪਏ।
ਹਾਂਜੀ।
68,000 ਜਾਣ ਦੇ, ਦੋ ਹੀ ਛੱਡ ਦਿਓ।
ਛੱਡ ਦਾਂਗੇ 2000।
ਚਲੋ।
ਜੇ ਬਾਕੀ ਹੁਣ ਅਗਲੀ ਵੀਡੀਓ ਤਿਆਰ ਹੋਈ, ਫਿਰ ਉਸ ਹਿਸਾਬ ਨਾਲ ਬੋਲਾਂਗੇ।
<laughs> ਠੀਕ ਹੈ, ਠੀਕ ਹੈ। ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ ਜੀ। ਬਾਕੀ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ ਆ ਜਾਓ। ਤੇ ਕੱਟੀ ਵੀ ਨਾਲ ਇੱਕ?
ਕੱਟੀ ਵੀ ਲਿਆਂਦੀ।
ਕਿੰਨੇ ਟਾਈਮ ਦੀ ਹੋ ਗਈ ਜੀ ਇਹ?
ਇਹ ਖੀਰੀ ਆਈ ਹੁਣ।
ਅੱਛਾ, ਖੀਰੀ ਆ।
ਹਾਂਜੀ।
ਕੱਟੀ ਚੰਗੀ ਕੱਟੀ, ਥਣ ਥੁਣ ਬੜੇ ਵਧੀਆ ਹੈ।
ਹਾਂਜੀ।
ਤੇ ਇਹਦੀ ਫਿਰ ਕੀਮਤ ਆ?
ਇਹ 30,000, 2000 ਤੋਂ।
28,000 ਦੀ।
28।
ਚਲੋ, ਰੇਟ ਥੋੜਾ ਜਾਇਜ਼ ਆ।
ਰੇਟ ਰੱਖਾਂਗੇ ਵੀਡੀਓ ਰੇਟ।
ਨਹੀਂ, ਜਿਹੜੀ ਗੱਲ